ਆਸ ਰਿੰਜਾ ਹਾਂ ਠੀਕ ਆ ਜੀ ਜੀ ਸੱਪ ਲੜੇ ਤਾਂ ਪਹਿਲਾਂ ਅਸੀਂ ਕੀ ਕਰਦੇ ਜਦੋਂ ਤੁਹਾਨੂੰ ਗੋ ਜਰੀਲਾ ਸੱਪ ਲੜਦਾ ਆਸ ਰਿੰਜ ਲੈਣੀ ਆ ਹਾਂ ਇਹਨੂੰ ਇਸ ਤਰੀਕੇ ਵਾਢ ਲਿਆ ਵਾਢ ਲਿਆ ਇਸ ਤਰੀਕੇ ਦੀ ਸੈਟ ਕਮਾ ਲਈ ਪੁੱਠਾ ਕਰ ਲੈਣਾ ਕਮਾ ਲਈ ਮੰਨ ਲਓ ਆਹ ਹੱਥ ਦੇ ਉੱਤੇ ਸੱਪ ਲੜਿਆ ਐ ਜਗ੍ਹਾ ਤੇ ਹਾਂ ਸਭ ਤੋਂ ਪਹਿਲਾਂ ਬੰਨਣ ਦਾ ਤਰੀਕਾ ਤੁਹਾਨੂੰ ਸਮਝਾਉਨੇ ਆ ਇਹਨੂੰ ਜਿਹੜਾ ਵਾ ਗਰਮ ਪੱਟੀ ਨਾ ਬੰਨਣਾ ਜੇ ਘਰ ਚ ਗਰਮ ਪੱਟੀ ਨਹੀਂ ਆ ਤੇ ਫਿਰ ਸਾਫਾ ਲੱਲਣਾ ਆ ਵੇਖਿਓ ਹੂੰ ਇੱਥੋਂ ਸਾਫਾ ਬਲੇਟਣਾ ਸ਼ੁਰੂ ਕਰਨਾ ਹੂੰ ਆ ਵੇਖੋ ਹੂੰ ਤੈਨੂੰ ਇਹ ਪੱਟੀ ਬਣਨ ਦਾ ਤਰੀਕਾ ਸਮਝੋ ਨਹੀਂ ਆ ਹੂੰ ਆ ਵੇਖੋ ਹੂੰ ਆ ਬੱਝ ਗਈ ਜੀ ਇੱਥੋਂ ਤੱਕ ਬੱਝ ਗਈ ਹਾਂ ਇੱਥੇ ਸੱਪ ਲੜ ਗਿਆ ਹਾਂ ਇਹ ਪੱਟੀ ਦੇ ਵਿੱਚ ਉਂਗਲ ਪਾ ਕੇ ਵੇਖੋ ਵੀ ਇੱਕ ਪੈਂਦੀ ਆ ਕਿ ਨਹੀਂ ਪੈਂਦੀ ਹਾਂ ਪਾਓ ਹਾਂ ਹਾਂ ਪੈ ਰਹੀ ਮਤਲਬ ਨਾਰਮਲ ਜਾਂ ਬਹੁਤੀ ਕੱਸ ਕੇ ਨਹੀਂ ਗਈ ਆਪਾਂ ਸਿਰਫ ਖੂਨ ਦਾ ਥੋੜਾ ਰੋਕ ਸਕਦੇ ਆ ਸੱਪ ਲੜੇ ਤੇ ਤੇ ਜੇ ਹੁਣ ਮੈਂ ਤੁਹਾਡੇ ਬੰਨ ਕੇ ਬਖਾਉਣਾ ਆ ਕਰਿਓ ਬਾਹਾਂ ਟਾਈਟ ਬੰਨਾਂਗੇ ਦੋ ਹਾਂ ਬਾਂਹ ਆਪਣੀਆਂ ਹਾਂ ਬਿਲਕੁਲ ਹਾਂ ਬਿਲਕੁਲ ਇਹ ਬਾਹ ਹੱਥ ਸੋ ਸੋ ਜਾਣਾਂਗੇ ਇਹ ਸੋ ਜਾਣਾਂ ਲੋਕੀ ਇਹ ਚੀਜ਼ਾਂ ਦੀ ਗਲਤੀ ਕਰਦੇ ਹਾਂ ਬੰਨਣਾ ਥੋੜਾ ਜਿਹਾ ਟਿੱਲਾ ਟਿੱਲਾ ਹਾਂ ਹਾਂ ਦੂਸਰੇ ਨੰਬਰ ਤੇ ਹਾਂ ਸੱਪ ਲੜ ਗਿਆ ਹਾਂ ਕਦੀ ਵੀ ਜਿਹੜਾ ਸੱਪ ਲੜੇ ਦੇ ਉੱਤੇ ਚੀਰਾ ਜਿਦਾ ਮੰਨ ਲੋ ਵੀ ਪੱਟੀ ਦਾ ਤਰੀਕਾ ਲੋਕਾਂ ਨੂੰ ਸਮਝਾ ਗਿਆ ਹਾਂ ਆ ਹੁਣ ਸੱਪ ਲੜ ਗਿਆ ਦੋ ਦੰਦ ਹਾਂ ਆ ਦੋ ਦੰਦ ਦੇ ਸੱਪ ਦੇ ਹਾਂ ਠੀਕ ਆ ਲੋਕ ਕੀ ਕਰਦੇ ਐ ਇਸ ਤਰੀਕੇ ਚੀਰਾ ਦਿੰਦੇ ਹਾਂ ਹਾਂ ਐਦਾਂ ਚੀਰਾ ਨਹੀਂ ਦੇਣਾ ਹਾਂ ਕਾਰਨ ਬਣਾ ਕੀ ਤੁਸੀਂ ਮੈਨੂੰ ਦੱਸੋ ਇਹ ਨਾੜ ਤੋਂ ਨਾ ਕੱਟੀ ਜਾਵੇ ਹਾਂ ਆ ਸੱਪ ਦੇ ਦੋ ਦੰਦ ਆ ਤੁਸੀਂ ਇੱਥੇ ਚੀਰਾ ਦੇ ਦਿੱਤਾ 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 ਇੱਥੇ ਦੇ ਦਿੱਤਾ ਇੱਥੇ ਦੇ ਦਿੱਤਾ ਹਾਂ ਪੰਜਾਂ ਤਾਮਾਂ ਦੇ ਚੀਰੇ ਦੇਣੇ ਹਾਂ ਆਹ ਸਰੇਂਜ ਜਿਹੜੀ ਆਪਾਂ ਸੈਦ ਘੁਮਾਈ ਤਾਂ ਲੋਕਾਂ ਨੂੰ ਸਮਝ ਆ ਗਈ ਆ ਆਹ ਸਰੇਂਜ ਰੱਖੀ ਹਾਂ ਆ ਹੁਣ ਤੁਸੀਂ ਆਪਣੇ ਹੱਥ ਨਾਲ ਖਿੱਚੋ ਬਲੈਸ਼ਰ ਦਾ ਨਾਲ ਮਤਲਬ ਬਲੱਡ ਕੱਢ ਦੇਣਾ ਉਹਦਾ ਸਮੇਂ ਲੱਗ ਗਿਆ ਬਠੀ ਫਲੈਸ਼ਰ ਆ ਗਿਆ ਹਾਂ ਤਿੰਨ ਤਿੰਨ ਚਾਰ ਚਾਰ ਵਾਰੀ ਛੀਰਿਆਂ ਦੇ ਉੱਤੇ ਲਾਉਣੀ ਹਾਂ ਸੱਪ ਜਦੋਂ ਬਿਨਾ ਸੇਰ ਵਾਲਾ ਤਾਂ ਸੇਰ ਵਾਲਾ ਕੱਟਦਾ ਵਾ ਜੀ ਉਹ ਦੰਦੀ ਵਟਨ ਦੇ ਥਾਂ ਥੋੜੇ ਜਿ ਥਾਂ ਦੇ ਵਿੱਚ ਬਲੱਡ ਜਮਾ ਦਿੰਦਾ ਹੂੰ ਜੰਮਣ ਕਰਕੇ ਖੂਨ ਬਾਹਰ ਦੀ ਹੁੰਦਾ ਜਦੋਂ ਜਰੀਲਾ ਸੱਪ ਆ ਲੋਕਾਂ ਦਾ ਨੁਕਸਾਨ ਹੁੰਦਾ ਇਹ ਚੀਜ਼ ਨੂੰ ਆਪਾਂ ਕਹਿੰਦੇ ਹਾਂ ਨਸ਼ਾਦਰ ਹੂੰ ਠਿਕਰੀ ਨਿਸ਼ਾਦਰ ਹੂੰ ਸ਼ਰਾਬ ਚ ਪਿੰਦਾ ਹੂੰ ਨਿਸ਼ਾਦਰ ਕੋਈ ਵੀ ਹੋਏ ਕੰਮ ਕਰੂਗਾ ਹਾਂ ਠਿਕਰੀ ਨਿਸ਼ਾਦਰ ਹਾਂ ਸ਼ਰਾਬ ਚ ਪਾਉਣ ਵਾਲੇ ਨਿਸ਼ਾਦਰ ਹਾਂ ਪਰ ਜੇ ਤੁਸੀਂ ਨਿਸ਼ਾਦਰ ਦੀਆਂ ਗੋਲੀਆਂ ਲੋਗੇ ਫਰਨੈਲ ਲੜਗੀਆਂ ਹੁੰਦੀਆਂ ਉਹ ਜ਼ਿਆਦਾ ਕੰਮ ਕਰਦੀਆਂ ਹਾਂ ਉਹਨਾਂ ਨੂੰ ਇਹ ਛੀਰਿਆਂ ਚ ਭਰਦਾ ਜੀ ਜਦੋਂ ਤੁਸੀਂ ਛੀਰਿਆਂ ਚ ਭਰੋਗੇ ਸੱਪ ਜਰੀਲਾ ਲੜਿਆਵਾ ਜੀ ਜੀ ਤੇ ਉਹ ਜਿਹੜਾ ਬਲੱਡ ਵਾਰਸ਼ੇਤੀ ਨਿਕਲਣਾ ਸ਼ੁਰੂ ਹੋ ਜਾਊਗਾ ਜੀ ਤੇ ਡਾਕਟਰ ਤੋਂ ਜਾਣ ਤੋਂ ਪਹਿਲੂ ਇਹ ਟ੍ਰੀਟਮੈਂਟ ਕਰ ਲੋਗੇ ਜੇ ਤੁਹਾਨੂੰ ਸੱਪ ਜ਼ਹਿਰ ਵਾਲਾ ਲੜਿਆਵਾ ਤਾਂ ਡਾਕਟਰ ਨੂੰ ਤੁਹਾਡੀ ਜਾਨ ਬਚਾਉਂਦੇ ਵਿੱਚ ਸੁੱਲਟ ਹੋ ਜੁ ਗਈ ਇਹ ਨਹੀਂ ਹੋ ਸਕਦਾ ਮੇਰਾ ਇਹ ਟ੍ਰੀਟਮੈਂਟ ਕਰਨ ਦੇ ਨਾਲ ਡਾਕਟਰ ਕੋਲ ਜਾਣ ਤੋਂ ਪਹਿਲਾਂ ਟ੍ਰੀਟਮੈਂਟ ਕਰਦੇ ਜੇ ਤੁਹਾਡੇ ਸਰੀਰ ਤੋਂ 100% ਜ਼ਹਿਰ ਨਿਕਲ ਜੇ ਹਾਂ 60% ਜ਼ਹਿਰ ਨਿਕਲ ਜੇ ਜੀ 40% ਜ਼ਹਿਰ ਨਿਕਲ ਜੇ ਹੁਣ ਇਹ ਸੱਪ ਫਨੀਆਂ ਦਾ ਹਾਂ ਇਹ ਜਦੋਂ ਬੰਦੇ ਨੂੰ ਬਾਈਟ ਕਰਦਾ ਵਾ ਹੂੰ ਕਿਸੇ ਵੇਲੇ ਬੰਦੇ ਦੇ ਸਰੀਰ 'ਚ ਇੰਨਾ ਕ ਜ਼ਹਿਰ ਸੁੱਟਦਾ ਵਾ ਹੂੰ ਉਹ ਜ਼ਹਿਰ ਤੁਸੀਂ ਨਹੀਂ ਚੱਲ ਸਕਦੇ ਜੀ ਕੋਈ ਵੀ ਕਰ ਸਕਦਾ ਉਹ ਜ਼ਹਿਰ ਦੇ ਨਾਲ ਬੰਦੇ ਦੀ ਮੌਤ ਨਹੀਂ ਹੁੰਨੀ ਹਾਂ ਪਰ ਦਿਲ ਕਿੱਥੋਂ ਲਿਆਓਗੇ ਮੇਰੀ ਜਾਨ ਹਾਂ ਤਾਨੂੰ ਸਿੱਧੇ ਰੋਹ ਬਹੁਣ ਵਾਲਾ ਕੌਣ ਆ ਹੂੰ ਬਿਲਕੁਲ ਕਿੰਨੇ ਸਾਲ ਹੋ ਗਏ ਵੀਡੀਓ ਬਣਾਉਂਦੇ ਆ ਸਹੀ ਆ ਮੈਂ ਅੱਜ ਤੋ 20 ਸਾਲ ਪਹਿਲੋਂ ਵੀ ਨੰਗੀ ਮੈਂ ਅੱਜ ਵੀ ਨੰਗਾ ਮੈਨੂੰ ਲੱਗਦਾ ਮੈਂ ਆਉਣ ਵਾਲੇ 20 ਸਾਲਾਂ ਨੂੰ ਵੀ ਨੰਗ ਰਹਿਣਾ ਹੂੰ ਪਾਜੀ ਮੋਟਰਸਾਈਕਲ ਚੋਰੀ ਹੋਇਆ ਗਿਆ ਨੇ ਬਾਹ ਨਹੀਂ ਫੜੀ ਮੇਰੀ ਹੂੰ ਅਹੀਂ ਆ ਕਮਲੇ ਰੰਮਲੇ ਤੇ ਬੇਵਕੂਫ ਹਾਡਾ ਸਪਨ ਦੇ ਨਾਲ ਅਟੈਚਮੈਂਟ ਹੂੰ ਅਟੈਚਮੈਂਟ ਸਮਝੀਏ ਰੂਹ ਦਾ ਰਿਸ਼ਤਾ ਕਿਹੜਾ ਬੰਦਾ ਰਾਤ ਮੈਨੂੰ ਇੱਕ ਬਾਬਾ ਹੀ ਪੰਜਾਬ ਦਾ ਦੱਸ ਦੋ ਜਿਹੜਾ 8:30 ਵਜੇ ਚਬਾਰ ਰੋਡ ਤੇ ਕੱਲਾ ਜਾਊਗਾ ਸੱਪ ਫੜ ਬਿਲਕੁਲ ਮੇਰ ਕੋ ਗਲਤੀ ਹੋ ਗਈ ਮੈਂ ਠਰੂ ਦਾ ਨਾਮ ਲੈ ਬੈਠਾ ਮੇਰਾ ਮੋਟਰਸਾਈਕਲ ਜਿੰਨਾ ਖੋਇਆ ਠਰੂ ਨਹੀਂ ਖੋਇਆ ਉਹ ਮੱਤਿਆਂ ਨੇ ਦੇ ਮੁੰਡੇ ਇਹੀ ਜਿੰਨਾਂ ਨੇ ਖੋਇਆ ਉਸੇ ਦਿਨ ਸਾਰੇ ਪਿੰਡ ਵਾਲੇ ਕੋ ਹੱਥ ਜੋੜ ਕੇ ਮਾਫੀ ਮੰਗਦਾ ਵੀ ਮੈਂ ਥੋੜਾ ਦੇ ਨਾਮ ਗਲਤ ਲੈ ਬੈਠਾ ਉਹ ਬੰਦਾ ਹੀ ਉਹ ਯਾਰ ਜਿਹੜਾ ਆਪਣੀ ਗਲਤੀ ਮੰਨਦੇ ਬਿਲਕੁਲ ਬਿਲਕੁਲ ਦੀ ਪਾਈਆਂ ਸਾਲਾਂ ਤੋਂ ਮੈਂ 나ਗ ਦੇਵਤੇ ਦੀ ਪੂਜਾ ਕਰਦਾ ਠੀਕ ਆ ਜੀ ਮੇਰੇ ਮਾਤਾ ਜੀ ਦੀ ਡੈਥ ਹੋਈ ਹੈ ਮੇਰੀ ਮਾਤਾ ਜੀ 나ਗ ਦੇਵਤੇ ਦੀ ਸੇਵਾ ਕਰਦੀ ਸੀ ਤੇ ਕਈ ਸਾਲਾਂ ਤੋਂ ਅਸੀਂ 나ਗਦੇਵਤੀ ਜੀ ਦਾ ਪੂਜਾ ਕਰਦੇ ਆ ਦਰਬਾਰ ਦੀ ਤੇ ਕੀ ਗੱਲ ਸਾਨੂੰ ਬਾਬਾ ਜੀ ਦਰਸ਼ਨ ਨਹੀਂ ਦੇ ਸਕਦੇ ਨਹੀਂ ਕੋਈ ਗੱਲ ਮੈਂ ਤੁਹਾਨੂੰ ਅੱਜ ਤੱਕ ਇੱਕੋ ਗੱਲ ਕਹੀ ਸੀ ਬਿਲਕੁਲ ਕਿ ਮੈਂ ਇੰਟਰਵਿਊ ਤੇ ਮਜੋਤਾ ਨਗਾਉਂਗਾ ਜਦ ਤੱਕ ਮੈਨੂੰ 나ਗਦੇਵਤਾ ਜੀ ਦੇ ਦਰਸ਼ਨ ਹੋਣਗੇ ਇਹ ਦਰਸ਼ਨ ਇਹ ਤੇ ਕਮਿਸ਼ਾ ਹੋਰ ਹੋਇਆ ਨਾ ਪਰ ਮੇਰੀਆਂ ਜਿੰਨੀਆਂ ਵੀ ਗੱਲਾਂ ਵਾ ਦੋਸਤੋ ਸਾਰੀਆਂ ਸੱਚੀਆਂ ਬਿਲਕੁਲ ਮੇਰ ਨੂੰ ਕੋਈ ਬੰਦਾ ਕਹਿੰਦਾ ਭਾਈ ਦਾ ਨੂੰ ਮਿਲ ਲਾਉਣਾ ਵੀਡੀਓ ਬੜੀਆਂ ਨੈਟ ਤੇ ਇੰਸਟਾ ਤੇ ਬੜਾ ਵੀਊ ਵਾਹ ਵਰਨ ਰਿਹਾ ਹੂੰ ਮੈਨੂੰ ਕਹਨ ਉਹਨਾਂ ਯਾਰ ਤੁਹਾਡੇ ਲਾਗੇ ਦੋ ਚਾਰ ਕੁੱਤੇ ਆ ਗਏ ਆ ਵਾਰਾ ਤੁਸੀਂ ਉਹਨਾਂ ਨੂੰ ਕਿਲੋ 2 ਕਿਲੋ ਦੁੱਧ ਮੈਂ ਮੇਰੇ ਵੱਲੋਂ ਮੈਂ ਤੁਹਾਨੂੰ ਮਿਲ ਲਿਆ ਤੇ ਹੁਣ ਮੈਨੂੰ ਤੁਸੀਂ ਦੱਸੋ ਮੰਨ ਲਓ ਕੋਈ ਮੈਨੂੰ ਸੱਪ ਫੜ ਲਈ ਅੰਮ੍ਰਿਤਸਰ ਸਾਧ ਦਾ 50 ਕਿਲੋਮੀਟਰ ਤੇ ਲੋਕੀ ਕਹਿੰਦੇ ਆ 200 300 ਬਾਬਾ ਤੈਨੂੰ ਤੇਲ ਦਾ ਦੇ ਦਿੰਨੇ ਮੈਂ ਕਰਾਂ ਕੀ ਮੈਂ ਮਰਾਂ ਕਿਤੇ ਮੈਨੂੰ ਦੱਸੋ ਸੋਸ਼ਲ ਮੀਡੀਆ ਤੇ ਮੈਨੂੰ ਕਾਮਯਾਬ ਇੰਨਾ ਕ ਕਰ ਦੋ ਕਿ ਮੈਂ ਜਦੋਂ ਸੱਪ ਬਣ ਜਾਵਾਂ ਮੈਂ ਲੋਕਾਂ ਨੂੰ 2000 ਰੁਪਏ ਆਪਣੀ ਜੀਬ ਚ ਦੇ ਕੇ ਆਵਾਂ ਹੁਣ ਮੇਰੀਆਂ ਪੇਚ ਦੇ ਜਨਾਬ 15 1600 ਵੀਡੀਓ ਆ ਨੈਟ ਤੇ ਆ ਨ ਕਿਹੜੇ ਲੋਕਾਂ ਨੂੰ ਜਾਣਕਾਰੀ ਦਈਏ ਸੱਚੀ ਕਿਹੜੇ ਲੋਕਾਂ ਨੂੰ ਸਭਾ ਬਾਰੇ ਸਮਝਾਈਏ ਨਹੀਂ ਉਹਦੇ ਵਿੱਚ ਨਾ ਇੰਟਰੈਕਸ਼ਨਸ ਹੁੰਦੀਆਂ ਨੇ ਹੋ ਸਕਦਾ ਕੁਝ ਤੁਸੀਂ ਵੀਡੀਓ ਪਾਉਣ ਦੇ ਵਿੱਚ ਜਾਂ ਕੋਈ ਗਲਤੀ ਕਰ ਰਹੇ ਹੋ ਜਾਂ ਕੁਝ ਅਨਲੈਵਲ ਜਾਂ ਯੂਜ਼ਰ ਕੰਟੈਕਟ ਜਿਹੜਾ ਜਿਹੜਾ ਨਹੀਂ ਪਾਇਆ ਜਾ ਸਕਦਾ ਪਾ ਰਹੇ ਹੋਗੇ ਉਹ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ ਜਿਹੜੀ ਲੇਡੀਆਂ ਆ ਅੱਜ ਕੱਲ ਕੁੜੀਆਂ ਵਾ ਆਜ਼ਾਦੀ ਮੰਗਦੀਆਂ ਜਾਂਦੀਆਂ ਮੰਗਦੀਆਂ ਐ ਕੋਈ ਬਟਨ ਐ ਖੋਲ ਦਿੱਤੀ ਉਹਨੂੰ ਲੱਖਾਂ ਨੇ ਵੀਊ ਜਾਂਦਾ ਅੱਜ ਕੱਲ ਵੈਸੇ ਟ੍ਰੈਂਡ ਚੱਲਣ ਡਿਆ ਵੀਡੀਓ ਚੱਲਣੀ ਉਹ ਜਿਹੜੀ ਪੋਜ਼ਿਟਿਵ ਆ ਜਿਹੜੀ ਨੈਗੇਟਿਵ ਵੀਡੀਓ ਸਹੀ ਕੰਮ ਦੀ ਵੀਡੀਓ ਤਾਂ ਚੱਲਣੀ ਨਹੀਂ ਡੇਢੀ ਚਲੋ ਆਪਾਂ ਥੋੜਾ ਜਿਆਦਾ ਸੋਰਸ ਵਾਲਾਂ ਲੈ ਗਏ ਅਕਸਰ ਨਾ ਆਪਾਂ ਵੇਖਦੇ ਆ ਵੀ ਸੱਪ ਘਰਾਂ ਦੇ ਵਿੱਚ ਆ ਗਏ ਆ ਤੇ ਸੱਪ ਘਰਾਂ ਦੇ ਵਿੱਚ ਆਉਣ ਤੋਂ ਬਾਅਦ ਨਾ ਇਹੀ ਤਰ੍ਹਾਂ ਦੇ ਟੋਟਕੇ ਜਿਹੜੇ ਵਰਤੇ ਜਾਂਦੇ ਆ। ਚਲ ਇਹ ਤੋਂ ਹੀ ਆਪਾਂ ਸ਼ੁਰੂ ਕਰ ਲਈਏ ਕਿ ਬੀਨ ਦੇ ਨਾਲ ਕੋਈ ਸਬੰਧ ਹੁੰਦਾ ਆ ਬੀਨ ਹਾਂ ਕੋਈ ਬੀਨ ਨਾਲ ਸਬੰਧ ਹਾਂ ਹੁਣ ਤੁਸੀਂ ਮੈਨੂੰ ਸੱਤਾਂ ਸੱਪ ਫੜਨੇ। ਹਾਂ ਤੁਸੀਂ ਮੈਨੂੰ ਕਹਿਆ ਵੀ 나ਥ ਜੀ ਆਪਣਾ ਪਿੱਖੀ ਪਿੰਡ ਪਿੰਡ ਵਾਲਾ ਸੱਪ ਫੜ ਲਾਉ। ਮੈਂ ਤੁਹਾਨੂੰ ਕਹਿਤਾ ਜੋਗੀ ਜੀ ਜਿੱਦਾਂ ਚਲੋ ਮੇਰੀ ਤਾਂ ਗੱਲ ਛੱਡ ਦਿਓ ਜੋਗੀ ਜੀ ਕਹਿਆ ਤਾਂ ਵੀ ਮੈਂ 2000 ਦੇਣਾ। ਹਾਂ ਸੱਪ ਲੱਭੇ ਨਾ ਲੱਭੇ ਤੁਸੀਂ ਕਹੇ ਵੀ ਚਲ 1000 ਦੇ ਦੇਣਾ। ਹਾਂ ਤੂੰ ਜੋਗੀ ਨੇ ਜਾ ਕੇ ਸੱਪ ਨਾ ਬਣਾ ਉਹਨੂੰ ਸੱਪ ਨਹੀਂ ਲੱਭਣਾ। ਹਾਂ ਠੀਕ ਆ 1000 ਰੁਪਏ ਲੈਨੇ ਤੁਸੀਂ ਕਹਣਾ ਬੀਨ ਬਜਾਓ ਉਹਨੇ ਕਹਣਾ ਬੀਨ ਦੀ ਕੜਾਈ ਪਜਾਰੀ ਬਣਾਓ ਪਜਾਰੀ ਬੱਕਰੀ। ਉਹ ਹੀ ਕਹਣਾ ਕੜਾਈ ਪਜਾਰੀ ਉਹਨੇ ਕਹਣਾ ਵੀ 7 ਮੀਟਰ ਕਪੜਾ ਜੀ ਕਿਲੋ ਕਿਓ ਤੇ ਨਾਲ ਜੋੜਾ ਤੁਸੀਂ ਫਸੇ ਦੇ ਤੁਸੀਂ ਕੁਛ ਨਾ ਲਿਆ ਕੇ ਦੋ ਇੱਕ ਬੀਨ ਦਾ 1 ਕਿਲੋ ਘਿਓ ਲੈ ਆ ਦੋ ਆ ਠੀਕ ਆ ਜੋਗੀ ਨੇ ਬੀਨ ਵਿਚਾਈ ਸਾਪ ਬੀਨ ਤੇ ਵੀ ਨਹੀਂ ਆਇਆ ਉਹ ਕਿਲੋ ਘਿਓ ਲੈ ਗਿਆ ਮਹੀਨੇ ਤੋਂ ਨੇ 30 ਕਿਲੋ ਘਿਓ ਇਕੱਠਾ ਕਰ ਲਿਆ ਆ ਜਾਂਦੇ ਤੇ ਦਿਹਾੜੀ ਜਦੋਂ ਦੋ ਦੋ ਤਿੰਨ ਦਿਨ ਤਾਵਾਂ ਦੇ ਆਰਡਰ ਭਗਤਾਉਣ ਤੁਸੀਂ ਇੱਕ ਬੰਦੇ ਦਾ ਕਿਲੋ ਘਿਓ ਨਾਲੋਂ 30 ਕਿਲੋ ਘਿਓ ਨੂੰ 500 ਨਾਲ ਜਮਾ ਕਰੋ ਕਿੰਨੇ ਦਾ ਬਿਲਕੁਲ 15000 ਦਾ ਬਿਲਕੁਲ ਤੇ ਜਿੰਨੂੰ 15000 ਬੀਨ ਤੋਂ ਬੰਦਾ ਤੈਨੂੰ ਸਦੇ ਰੱਖਦਾ ਪਾ ਦੂਗਾ ਮੇਰੀ ਵੀਡੀਓ ਤੇ ਕਦੀ ਬੀਨ ਵੇਖੀ ਆ ਨਹੀਂ ਨਹੀਂ ਵੇਖੀ ਹਾਂ ਉਹ ਉਹ ਤੋਂ ਬਾਅਦ ਇੱਕ ਨਾ ਹੋਰ ਬੀਬੀਆਂ ਕਹਿੰਦੀਆਂ ਖਲੋ ਫੇ ਉਹ ਹਵਾਰ ਗੱਲਾਂ ਫੇਰ ਪੁੱਛਦੇ ਤੜ ਤਵੇ ਕੀ ਚੀਜ਼ਾਂ ਨੇ ਇੱਕ ਬੀਬੀਆਂ ਆਹ ਦਿੰਦੀਆਂ ਅਕਸਰ ਆ ਵੀ ਲੱਸੀ ਛਿੜਕ ਦੋ ਉਹਨਾਂ ਲੱਸੀ ਨਾਲ ਕੋਈ ਸਬੰਧ ਹੁੰਦਾ ਸੱਪ ਦਾ ਵੀ ਦੱਸ ਦੋ ਮਾੜਾ ਦੇਖੋ ਮਾੜਾ ਨਹੀਂ ਬੋਲਣਾ ਗਲਤ ਨਹੀਂ ਬੋਲਣਾ ਹੁਣ ਸੱਪ ਘਰ ਦੇ ਵਿੱਚ ਹਾਂ ਕਮੈਂਟਾਂ ਚ ਦੱਸਣ ਲੋ ਹਾਂ ਮੇਰੀ ਇੰਨੀ ਸੁਣਨੀ ਨਾ ਤੁਹਾਡੀ ਸੁਣਨੀ ਜੋ ਮੈਂ ਸੱਚ ਬੋਲਦਾ ਮੈਨੂੰ ਹੋਰ ਸੋਚ ਕੇ ਜਵਾਬ ਦੇ ਹਾਂ ਸੱਪ ਤਾਂ ਨਹੀਂ ਘਰ ਚ ਹਾਂ ਖਲਾਰਾ ਪਿਆ ਘਰ ਚ ਹਾਂ ਮਿੱਟਾ ਉਟਾ ਕੱਚੀਆਂ ਪੱਕੀਆਂ ਰੁੱਡਾ ਰੱਡਾ ਜੀ ਉਹ ਇਹਦੇ ਚ ਸੱਪ ਵੜ ਗਿਆ ਹਾਂ ਤੁਸੀਂ ਲਿਆ ਕੇ ਲੱਸੀ ਛਿੜਕਦੇ ਜੀ ਹਾਂ ਲੱਸੀ ਦੇ ਨਾਲ ਤੁਹਾਨੂੰ ਕੀ ਲੱਗਦਾ ਉਹ ਸੱਪ ਬਾਹਰ ਜਾਊਗਾ ਤੁਸੀਂ ਆਪਣੇ ਮਨ ਦੀ ਗੱਲ ਮੈਂ ਉਹੀ ਤਾਂ ਕਹਿ ਰਿਹਾ ਨਾ ਵੀ ਇਹ ਟੋੜ ਕਿਉਂ ਵਰਤਿਆ ਮੈਂ ਜਵਾਬ ਦੇਣਾ ਤੁਸੀਂ ਵੀ ਆਪਣੇ ਮਨ ਦੀ ਦੱਸੋ ਹਾਂ ਦੱਸੋ ਮੈਂ ਉਹੀ ਕਹਿ ਰਿਹਾ ਵੀ ਚਲੋ ਹੋ ਸਕਦਾ ਵੀ ਕੋਈ ਉਹਦੀ ਮੈਕ ਤੇ ਨਾਲ ਜਾਂਦਾ ਹੋਵੇ ਸੱਪ ਜਾਂ ਉਹਦੀ ਖੁਸ਼ਬੂ ਉਹਨੂੰ ਨਾ ਪਸੰਦ ਹੋਵੇ ਤੇ ਚੱਲ ਜਾਣਾ ਸੱਪ ਬੰਦੇ ਨੂੰ ਵੇਖ ਕੇ ਵੈਸੇ ਡਰਦਾ ਹਾਂ ਹਾਂ ਠੀਕ ਹੈ ਜੀ ਹਾਂ ਪੰਜਾਬ ਦੀਆਂ ਇੱਕ ਦੋ ਨਸਲਾਂਆਂ ਜਿਹੜੇ ਬੰਦੇ ਦੇ ਗਾੜੀ ਵੇਰ ਕੇ ਖਲੋਂਦਾ ਉਹਨਾਂ ਦੇ ਵਿੱਚੋਂ ਇੱਕ ਸੱਪ ਫਨੀਆਂ ਫਨੀਆਂ ਜਿਹੜੇ ਇਸ ਤਰੀਕੇ ਨਾਲ ਵੇਰ ਕੇ ਗਾੜੀ ਖਲੋ ਜਾਂਦਾ ਹਾਂ ਤੇ ਬਾਕੀ ਸੱਪ ਕਈ ਆ ਜੂਹਾਂ ਛੱਡ ਕੇ ਭੱਜ ਜਾਂਦੇ ਹਾਂ ਹੁਣ ਸੱਪ ਆਪਾਂ ਨੂੰ ਘਰ ਦੇ ਵਿੱਚ ਲੁੱਕ ਗਿਆ ਹਾਂ ਆਪਾਂ ਨੂੰ ਨਹੀਂ ਦਿਖਣ ਡਿਆ ਲੱਸੀ ਦੇ ਨਾਲ ਤੁਹਾਨੂੰ ਕੀ ਲੱਗਦਾ ਸੱਪ ਘਰ ਚ ਜਾਊ ਮੈਂ ਉਹੀ ਕਹਿ ਰਿਹਾ ਨਾ ਵੀ ਹੋ ਸਕਦਾ ਉਹ ਲੱਸੀ ਦੀ ਕੋਈ ਖੁਸ਼ਬੂ ਹੋਵੇ ਜਾਂ ਕੋਈ ਮਹਿਕ ਹੋਵੇ ਦੇ ਨਾਲ ਜਿਦਾਂ ਉਹ ਚੱਲ ਜਾਂਦਾ ਹੋਰ ਇਹ ਨਾਲ ਸਿਰਫ ਤੁਹਾਡੇ ਦਿਮਾਗ ਦੀ ਫੀਲ ਪਾਵਰ ਬਾਦੀ ਲੱਸੀ ਨਾਲ ਸੱਪ ਦਾ ਕੋਈ ਸਬੰਧ ਨਹੀਂ ਹੂੰ ਤਾਨੂੰ ਲੱਗਣਾ ਵੀ ਆਪਾਂ ਲੱਸੀ ਛਿੜਕ ਦਿੱਤੀ ਆ ਹੁਣ ਕੋਈ ਨਹੀਂ ਸੱਪ ਤੇ ਆਪਾਂ ਨੂੰ ਪਹਿਲਾਂ ਨਹੀਂ ਦਿਖਣਦਿਆ ਹਾਂ ਇਹ ਵੀ ਹੋ ਸਕਦਾ ਜਦੋਂ ਤੁਸੀਂ ਲੱਸੀ ਤੁਸੀਂ ਲੈਣ ਗਏ ਜਾਂ ਇਧਰ ਉਧਰ ਗਏ ਜਜਾ ਮੋਬਾਈਲ ਚ ਕੰਗਏ ਤੇ ਸੱਪ ਤੇ 1 ਮਿੰਟ ਦੇ ਵਿੱਚ ਅੱਖਾਂ ਤੋਂ ਗਾਇਬ ਹੋ ਜਾਂਦਾ ਹਾਂ ਲੋਕੀ ਜਾਂਦੇ ਆ ਸੱਪ ਨੂੰ ਧਰਤੀ ਵੇਲ ਦਿੰਦੀ ਵੇਲ ਦਿੰਦੀ ਸੁਣਿਆ ਨਾ ਗੱਲ ਸੁਣਾਈ ਅੱਜ ਕੱਲ ਲੋਕ ਕਿੰਨੇ ਗਲਤ ਕੰਮ ਕਰਦੇ ਪਿਆ ਗੁਰਦੁਆਰੇ ਚ ਕੋਈ ਦਾਰੂ ਮੀਟ ਬਣਾਉਂਦਾ ਆ ਬਾਕਸਰ ਵੀਡੀਓ ਵੇਖਣੇ ਗੁਰੂ ਘਰ ਨਹੀਂ ਬਣਾਉਣੀ ਚਾਹੀਦੀ ਜੀ ਮਹਾਰਾਜ ਦੀ ਬੇਇੱਜ਼ਤੀ ਕਰਦੇ ਆਂ ਗੋਲਕ ਪਿੱਛੋਂ ਲੜ ਪੈਂਦੇ ਆ ਇਹ ਕੰਮ ਨਹੀਂ ਸਹੀ ਹੈਗਾ ਜਿਹੜਾ ਗੁਰੂ ਦੇ ਨਾਲ ਜੁੜਿਆ ਉਹਦੇ ਚੀਜ਼ਾਂ ਦਾ ਮਤਲਬ ਹੀ ਕੋਈ ਨਹੀਂ ਸਿਰਫ ਗੱਲਾਂ ਵੀ ਰੱਬ ਕੋ ਲੋਕ ਨਹੀਂ ਡਰਦੇ ਰੱਬ ਨਹੀਂ ਮਾਰਾ ਰੱਬ ਸਾਰਿਆਂ ਨੂੰ ਚੰਗਾ ਬਣਾ ਕੇ ਘੱਲਦਾ ਥੋੜਾ ਥੋੜਾ ਅੱਗੇ ਹੋਰ ਵਧਿਆ ਵੀ ਕਈ ਵਾਰੀ ਨਾ ਹੁੰਦਾ ਵਾ ਵੀ ਤਰੇ ਤਰੇ ਜਾਂਦੇ ਕਹਿੰਦੇ ਵੀ ਸੱਪ ਦਾ ਜੋੜਾ ਨਜ਼ਰ ਆ ਗਿਆ ਹੈਨਾ ਕਈ ਲੋਕ ਕਹਿੰਦੇ ਉਹ ਤੇ ਕੱਪੜਾ ਪਾ ਦਈਏ ਸੁਭ ਸ਼ਗਨ ਹੁੰਦਾ ਕਈ ਲੋਕ ਇਹ ਵੀ ਕਹਿੰਦੇ ਆ ਵੀ ਜੋੜਾ ਸੱਪ ਜਿਹੜਾ ਤੁਹਾਨੂੰ ਮਿਲ ਜਾਵੇ ਤੇ ਉਹ ਤੁਹਾਡੇ ਚੰਗੇ ਸੰਕੇਤ ਦੀ ਨਿਸ਼ਾਨੀ ਵੀ ਤੁਹਾਨੂੰ ਮਾਇਆ ਮਿਲ ਸਕਦੀ ਕੋਈ ਹੋ ਸਸ਼ਗਨ ਹੁੰਦਾ ਕੀ ਕੀ ਤੁਹਾਨੂੰ ਕੀ ਲੱਗਦਾ ਹੈ ਇਹਦਾ ਜਵਾਬ ਵੀ ਤੁਸੀਂ ਦਿਓਗੇ ਨਹੀਂ ਮੈਂ ਕਿਹਾ ਤੁਸੀਂ ਦਿਓਗੇ ਮੈਂ ਅੱਜ ਦਾ ਕਿੰਨੇ ਸੱਪ ਫੜਿਆ ਹਾਂ ਮੈਂ ਤੇ ਕਈ ਵਾਰੀ ਵੇਖਿਆ ਵੀ ਇੱਕ ਵਾਰੀ ਆਪਾਂ ਸ਼ਾਇਦ ਵੀਡੀਓ ਕੀਤੀ ਸੀ ਅੱਠ ਸੱਪ 15 16 ਹੀ ਨਿਕਲੇ ਤੋ ਦੇਖੋ ਕਰੋ ਪਿੰਕ ਕਰਾਂਗੇ ਨਿਕਲੇ ਨਿਕਲੇ ਚਾਹ ਜੋ ਵੀ ਚਮਾਲ ਦੇ ਲੱਗੂ ਤਰੰਧਾਰ ਲੱਗੂ ਹਾਂ ਤੇ ਮੈਨੂੰ ਗਿਆ ਜੀ ਉਹ ਵਾਲਾ ਪਿੰਡ ਸੀ ਸ਼ਹਿਰ ਜੀ ਉਹ ਵਾਲਾ ਹਾਂ ਜੀ ਉਹ ਵਾਲਾ ਪਿੰਕ ਰੰਗ ਦੇ ਹਾਂ ਮੈਂ ਆ ਕੱਪੜਿਆਂ 'ਚ ਕਿੰਨੇ ਸੱਪ ਪੋਣ ਹਾਂ ਇਹ ਦੇਖੋ ਸ਼ੰਕਰਦੀਨਾ ਨਾ ਹਾਂ ਗੁਰੂ ਸਾਹਿਬ ਤੇ ਨਾਗਾਂ ਨੇ ਸ਼ਾਂਤੀ ਹਾਂ ਬਾਬੇ ਨਾਨਕ ਦੇ ਉੱਤੇ ਹਾਂ 나ਗ ਦੇਵਤਾ ਜੀ ਨੇ ਮੱਝਾ ਚਾੜਦੇ ਸ਼ਾਂਤੀ ਹਾਂ ਉਹ ਵੀ ਛਤਰੀ ਨਾ ਹਾਂ 20 22 23 25 26 ਸਾਲ ਹੋ ਗਏ ਜੀ ਕਲਾਈ ਦੀ ਜੀ ਚਾਹਦੇ ਦਰਸ਼ਨ ਨੂੰ ਆ ਤੇ ਮੈਂ ਲੋਕਾਂ ਨੂੰ ਕੈਮਰੇ ਦੇ ਸਾਹਮਣੇ ਦੱਸਾਂ ਵੀ ਵਾਕਿਆ ਹੀ ਹੈਗੇ ਹਾਂ ਅੱਜ ਤੱਕ ਤੁਸੀਂ ਮੇਰੇ ਮੂੰਹ ਸੁਣਿਆ ਵੀ ਮੈਂ ਕਦੀ ਕਿਹਾ ਮੈਨੂੰ 나ਗ ਜੀ ਦੇ ਦਰਸ਼ਨ ਹੋਏ ਨਹੀਂ ਸੁਣਿਆ ਮੈਂ ਹੁਣ ਤੁਸੀਂ ਕਹਿ ਰਹੇ ਹੋ ਕਿ ਇਹ ਵੀਡੀਓ ਚ ਹਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਇਹ ਵੀਡੀਓ ਚ ਨਹੀਂ ਕਿਹਾ ਕਿ ਇੰਟਰਵਿਊ ਚ ਨਹੀਂ ਕਿਹਾ ਦੋਸਤੋ ਇਨੇ ਸੌਖੇ ਨਹੀਂ ਇਹ ਚੀਜ਼ਾਂ ਦੇ ਦਰਸ਼ਕ ਹਾਂ ਮੇਰੀ ਪੂਰੀ ਉਮਰ ਨਾਂਗੀ ਇਹ ਚੀਜ਼ਾਂ ਦੇ ਮੈਂ ਹੁਣ ਵੀ ਇੰਨਾ ਸੱਪ ਲੜੇ ਤੇ ਮੇਰ ਕੋ ਨਹੀਂ ਆਉਣਾ ਇੱਕ ਡਾਕ ਡਾਕ ਬੋਲ ਜਾ ਡਾਕ ਬੋਲ ਜਾ ਮੈਂ ਤਾਂ ਇੰਨਾ ਹੀ ਕਹਿਦਾ ਵੀ ਸੱਪ ਲੜੇ ਤੇ ਸਾਰੇ ਲੋਕ ਮੇਰ ਕੋ ਆ ਤੇ ਮੇਰ ਕੋ ਤੇ ਅੰਦਰ ਪੰਜਾਬ ਆ ਤੇ ਹੂੰ ਕਿੰਨਾ ਕਿ ਮੇਰੇ ਬਾਪੇ ਦੇ ਲਿੰਟਰ ਪਿਆ ਹਾਂ ਕਿੰਨੇ ਕੁ ਮੈਂ ਸਕਿਉਰਟੀ ਗਾਰਡ ਰੱਖਿਆ ਨਹੀਂ ਉਹ ਵੀਰ ਦੀ ਮੇਰੀ ਵੀਡੀਓ ਬਣਾਉਣ ਲਈ ਮੇਰੇ ਕੋ ਕੈਮਰਾਮੈਨ ਨਹੀਂ ਹੈਗਾ ਮੈਂ ਤੁਹਾਡੇ ਨਾਲ ਜਾਣਾ ਮੈਂ ਤੁਹਾਨੂੰ ਕਹਣਾ ਚੱਕੋ ਕੈਮਰਾ ਮੇਰਾ ਫੋਨ ਬੜੋ ਤੇ ਵੀਡੀਓ ਬਣਾ ਦੋ ਤੁਸੀਂ ਅੱਧੀ ਇੱਕ ਵੀਡੀਓ ਸੱਪ ਦੀ ਬਣਾ ਦੇਣੀ ਅੱਧੀ ਇੱਕ ਰੱਪ ਦੀ ਬਣਾ ਦੇਣੀ ਅੱਧੀ ਇੱਕ ਇਧਰ ਦੀ ਬਣਾ ਦੇਣੀ ਟੇਢੀ ਮਿੱਢੀ ਹੋ ਜਾਂਦੀ ਹੈ ਕਿੱਡੀ ਮਿੱਢੀ ਲੋਕਾਂ ਦੇ ਤੇਰੀਆਂ ਜਾਣਕਾਰੀਆਂ ਵੀਡੀਓ ਪਰ ਤੇਰੀਆਂ ਵੀਡੀਓ ਦਾ ਸਿਰਮੂ ਨਹੀਂ ਸਿਰਮੂ ਉਹ ਯਾਰ ਵੀਡੀਓ ਦਾ ਸਿਰਮੂ ਤਾਂ ਹੋਵੇ ਨਾ ਜੇ ਮੈਂ 4 ਪੈਸੇ ਕਮਾਈ ਹੋਣਾ ਕੋਈ ਚੰਗਾ ਕੈਮਰਾਮੈਨ ਕੋਈ ਚੰਗਾ ਫੋਨ ਕੋਈ ਚੰਗਾ ਲੈਪਟਾਪ ਵੀਡੀਓ ਐਡਿਟ ਕਰਨ ਲਈ ਰੱਖਾ ਪੈਸੇ ਨਾਲ ਪੈਸਾ ਆਉਂਦਾ ਨਹੀਂ ਜਿਹਦੇ ਕੋ ਜਿਹਦੇ ਕੋ ਸੱਪ ਪ ਆਕਰੋ ਵੀ ਭਾਈ ਆ ਖਰਚਾ ਤੇ ਦਿਆ ਕਰੋ ਪਾਜੀ ਦੇਖੋ ਮੈਂ ਸੱਚਾ ਬਚਾ ਲਗਾ ਦੱਸਣ ਹਾਂ ਥੋੜਾ ਜਿਹਾ ਸੱਪ ਫੜਨਾ ਕੰਮ ਘਟਾ ਦੇ ਹਾਂ ਮੈਂ ਸਕਿਨ ਅਲਰਜੀ ਵੇਖਦਾ ਜ਼ਖਮ ਵਗੈਰਾ ਮੇਰਾ ਉਹ ਜ਼ਖਮ ਬੜੇ ਠੀਕ ਹੁੰਦੇ ਆ ਮੇਰੇ ਕੋਲ ਇੱਥੇ ਮੇਰੇ ਕੋਲ ਨਹੀਂ ਮੇਰੇ ਬਾਬੇ ਦੇ ਦਰਬਾਰ ਤੇ ਤੁਸੀਂ ਵੀਡੀਓ ਨਹੀਂ ਹੋਰੀਆਂ ਚਲਾ ਸਕਦੇ ਕਿਉਂਕਿ ਸਕਿਨ ਅਲਰਜੀ ਆ ਜਾਦਾ 1 2 ਗਿੱਟਾ 15 15 5 5 7 7 ਸਾਲ ਪੁਰਾਣੀ ਇੱਕ ਨਹੀਂ ਮੇਰੇ ਮੋਬਾਈਲ 'ਚ 1000 ਵੀਡੀਓ ਆ ਜ਼ਖਮਾਂ ਦੀ ਮੇਰੇ ਕੋਲ ਕੋਈ ਜ਼ਖਮ ਵਾਲਾ ਮਰੀਜ਼ ਆਉਂਦਾ ਮੈਂ ਨੂੰ ਕਹਿੰਦਾ ਵੀਰ ਜੀ ਮੈਂ ਸੱਪ ਫੜਨ ਬਾਹਰ ਗਿਆ ਮੇਰਾ ਟਾਈਮ ਨਹੀਂ ਹੁਣ ਮੈਂ ਕਹਿ ਦਿੰਦਾ ਵੀ ਮੇਰਾ ਟਾਈਮ ਹੀ ਟਾਈਮ ਆ ਜਿਹੜਾ ਮੇਰੇ ਕੋਲ ਮਰਜ਼ੀ ਆ ਜਾ। ਆ ਕਿੰਨਾਂ ਰਾਤ 1 2 ਵਜੇ ਜਿੰਨੇ ਸੱਪ ਫੜਨੇ ਸੱਦਿਆ ਮੈਂ ਜਾਣਾ। ਹੁਣ ਮੈਂ ਇਹਨਾਂ ਵੀਰ ਜੀ ਜਿੰਨੇ ਸੱਪ ਘਰੇ ਨਿਕਲਦਾ ਮੈਨੂੰ ਘਰੋਂ ਖੜੋ ਮੈਨੂੰ ਘਰੇ ਛੱਡ ਚੋ ਭਾਵੇਂ ਮੈਨੂੰ ਸਾਈਕਲ ਤੇ ਲੈ ਚਲੋ ਆਪਾਂ ਅਲਰਜੀ ਤੇ ਗੱਲ ਕਰਦੇ। ਇੱਕ ਤਾਂ ਤੁਸੀਂ ਦੱਸਿਆ ਵੀ ਜ਼ਰੀਲੇ ਸੱਪਾਂ ਦੇ ਨਾਲ ਬੰਦੇ ਦੀ ਮੌਤ ਵੀ ਹੋ ਸਕਦੀ ਆ। ਉਹਦਾ ਲਾ ਸਿਰਫ ਡਾਕਟਰ ਕੋਲ। ਜਿਹੜੀ ਕਈ ਵਾਰੀ ਹੁੰਦਾ ਵੀ ਸੱਪ ਨੇ ਦੰਦੀ ਵੜ ਦਿੱਤੀ ਆ ਪਰ ਉਹਦੇ ਨਾਲ ਬੰਦਾ ਮਰਿਆ ਤਾਂ ਨਹੀਂ ਪਰ ਉਹਦੀ ਲੱਤ ਗਲਦੀ ਜਾਂਦੀ ਆ। ਉਹ ਕੀ ਕਾਰਨ ਹੁੰਦਾ? ਉਹ ਸੱਪ ਦੇ ਵਿੱਚ ਇੱਕ ਕੋਰਿ अच्छा ਉਹ ਕਾਰਡੀਓ ਟੌਕਸਿਕ ਆਉਡੀਓ ਟੌ ਆ ਕਾਰਡੀਓ ਟੌ ਕਹਿੰਦੇ ਆ ਉਹ ਜਿਹੜਾ ਸੱਪ ਵਾ ਛੋਟੇ ਮੋਟੇ ਜਾਨਵਰਾਂ ਨੂੰ ਮਾਰ ਸਕਦਾ ਆ ਬੈਕਟੀਰੀਆ ਜਿਹਨੂੰ ਕਹਿੰਦੇ ਨੇ ਹਾਂ ਜਿਹੜਾ ਨੇ ਬਾਈਟ ਕਰਦੀ ਨੁਕਸਾਨ ਤੇ ਆਪਣਾ ਹੋਣਾ ਨਹੀਂ ਹਾਂ ਪਰ ਉਹਰੇ ਜਿਹੜਾ ਸਕਿਨ ਦੇ ਵਿੱਚ ਜ਼ਹਿਰ ਵਾ ਹਾਂ ਉਹਨੇ ਤੁਹਾਡੀ ਚੰਬੜੀ ਘਾਲਦੀ ਚੰਬੜੀ ਘਾਲਦੀ ਉਹ ਸੀ ਨੂੰ ਆਪਾਂ ਕੱਖ ਵਗੈਰਾ ਕਹਿੰਦੇ ਕੱਖ ਹਾਂ ਜਿੱਦਾਂ ਮੰਨ ਰੋ ਹੁਣ ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਣਾ ਹਾਂ ਆ ਸੱਪ ਦੇ ਦੋ ਤੰਦਾ ਹਾਂ 8 ml ਸਰੀਂਜ ਜਿਹੜੀ ਉਹਨੇ ਬਣੀ ਬਰੀਆ ਗੱਲ ਕੀਤੀ ਕਿ ਇਹਦਾ ਫਾਇਦਾ ਹੋਣੀ ਹਾਂ ਹਾਂ ਇਹ 2 ml ਸਰੀਂਜ ਆਪਾਂ 60 ml ਸਰੀਂਜ ਨੂੰ ਨਹੀਂ ਆਹ ਸਰੀਂਜ ਲੈ ਆ ਕੇ ਇਸ ਤਰੀਕੇ ਨਾਲ ਰੱਖਤੀ ਹਾਂ ਇਹਦੇ ਵਿੱਚ ਥੋੜਾ ਜਿਹਾ ਪਾਉਣਾ ਪੈਂਦਾ ਐਨਐਸ ਬਲੂ ਹੋਸ਼ ਹਾਂ ਥੋੜੀ ਜਿਹੀ ਪਿਚਾਣੀ ਨੇ ਹਾਂ ਥੋੜੀ ਜਿਹੀ ਹਾਈਡਰੋਜਨ ਤੇ ਡਿਟੋਲ ਹਾਂ ਜਦੋਂ ਆਪਾਂ ਇਹਨੂੰ ਪਾ ਕੇ ਐਸੀ ਦੇ ਥੰਨੋ ਲਿਕਵਿਡ ਨਹੀਂ ਨਿਕਲ ਦੇਣਾ ਇਸ ਤਰੀਕੇ ਨਾਲ ਕਰ ਲੈਣਾ 15-20 ਮਿੰਟ ਆਪਾਂ ਹੱਥ ਦੇ ਉੱਤੇ ਇਹਨੂੰ ਰੱਖੀ ਰੱਖਣਾ ਉਹ ਜਿਹੜੇ ਬੈਕਟੀਰੀਆ ਵਾ ਡਿਟੋਲ ਦੇ ਨਾਲ ਮਰ ਜਾਣੇ ਮਰ ਜਾਣੇ ਸਿਕਨ ਗੱਲ ਹੀ ਨਹੀਂ ਹਾਂ ਜਦੋਂ ਉਹ ਬੈਕਟੀਰੀਆ ਡਿਟੋਲ ਨਾਲ ਮਰ ਗਏ ਠੀਕ ਆ ਜਦੋਂ ਤੁਸੀਂ ਇਹ ਟ੍ਰੀਟਮੈਂਟ ਨਹੀਂ ਕਰਦੇ ਉਦੋਂ ਗਲਦੀ ਆ ਉਦੋਂ ਜੰਮਣੀ ਗਲਦੀ ਆ ਇੱਕ ਚੀਜ਼ ਮੈਂ ਨਾ ਹੋਰ ਸਮਝਣ ਦੀ ਕੋਸ਼ਿਸ਼ ਕਰੂੰਗਾ ਮੇਰੇ ਕੋਲ ਨਾ ਇੱਕ ਆਪਣੇ ਰਿਸ਼ਤੇਦਾਰ ਸੀਗੇ ਉਹ ਭੈਣ ਨੂੰ ਕਹਿੰਦੇ ਸੀ ਉਹਨੂੰ ਦੱਸਿਆ ਕਿ ਇਹਨੇ ਦਮੂਹੀ ਲੜੀ ਹੈ ਤੇਰੇ ਉਹ 6 ਮਹੀਨੇ ਠੀਕ ਰਹਿੰਦੀ ਸੀ 6 ਮਹੀਨੇ ਫੇਰ ਗਲ ਜਾਂਦੀ ਉਹਦਾ ਕੀ ਕਾਰਨ ਹੁੰਦਾ ਸੀ ਜਿੱਦਾਂ ਉਹਨਾਂ ਦੇ ਕੱਖ ਲੱਗ ਗਿਆ ਹਾਂ ਉਹ 6 ਮਹੀਨੇ ਠੀਕ ਰਹੀ 6 ਮਹੀਨੇ ਗਲ ਗਈ ਉਹਨਾਂ ਦੀ ਸਕਿਨ ਕਮਜ਼ੋਰ ਹੋ ਗਈ ਜਾਦ ਜਿੰਨੇ ਵੀ ਤੁਹਾਡੇ ਦਰਸ਼ਕ ਵੀਡੀਓ ਦੇਖਣਾ ਹਾਂ ਸਿਰਫ ਆ ਮੈਨੂੰ WhatsApp ਤੇ ਹੈਲੋ ਭੇਜਣਾ ਮੇਰਾ ਨੰਬਰ ਚੱਲਣ ਡਿਆ ਫਿਰ ਉਹ ਤੋਂ ਮੈਨੂੰ ਆਪਣੇ ਮਰੀਜ਼ ਦੀ ਇੱਕ ਫੋਟੋ ਕੱਲਣ ਮੈਂ ਉਹਨਾਂ ਨੂੰ ਪੰਜਾਂ ਤੋਂ ਚਲਾ ਦਾਂਗੇ ਇਹਨੂੰ ਭਾਵੇਂ ਤੁਹਾਡੇ ਨਾਲ ਦੋ ਸਕਰੀਨ ਤੋਂ ਚਲਾ ਸਕਰੀਨ ਤੇ ਚਲਾ ਦਿਓ ਚਲਾ ਦਾਂਗੇ ਮੈਂ ਉਹਨਾਂ ਨੂੰ 50 ਵੀਡੀਓ ਪਾਵਾਂਗਾ ਹਾਂ ਕੋਈ 15 ਸਾਲ ਪੁਰਾਨੀਆਂ ਕੋ 20 ਸਾਲ ਇੱਕ ਹੁੰਦੀਆਂ ਆਪਾਂ ਚਾਰਕ ਫੋਟਮਾਂ ਲਾ ਲੈਂਦੀਆਂ ਤਾਂ ਬਸ ਸਕਿਨ ਅਲਰਜੀ ਦਾ ਟਰੀਟਮੈਂਟ ਕਰਦੇ ਆ ਬਿਲਕੁਲ ਨਹੀਂ ਮੈਂ ਮਰੀਜ਼ ਨੂੰ ਸਾਹਮਣੇ ਆਪਾਂ ਉਹਨਾਂ ਨੂੰ ਪੁੱਛਣਾ ਕਿੰਨੇ ਸਾਲ ਆ ਜੀ 8 ਸਾਲ ਹੋ ਗਏ ਆ ਲੱਤ ਚਾਰ ਗਿੱਠਾ ਗਲੀਆਂ ਠੀਕ ਕਰਕੇ ਇਸੇ ਦਰਬਾਰ ਦੇ ਉੱਤੇ ਵੇਖੇ ਉਹਨੂੰ ਭਾਵੇਂ ਨਹੀਂ ਹੁਣ ਠੀਕ ਆ ਦੋ ਦੋ ਸਾਲ ਬਾਅਦ ਵੀ ਕਈ ਨਵਾਂ ਮਰੀਜ਼ ਲੈ ਕੇ ਆਉਂਦੇ ਆ ਮੈਂ ਫੇਰ ਉਹਨਾਂ ਨੂੰ ਪੁੱਛਦਾ ਜ਼ਖਮ ਦੁਬਾਰਾ ਪੁੰਗਰਿਆ ਤਾਂ ਨਹੀਂ ਇਹ ਇੱਕ ਚੀਜ਼ ਹੋ ਰਿਹਾ ਕਈ ਵਾਰੀ ਨਾ ਅਸੀਂ ਫਾਂਡਾ ਵੀ ਉਸੇ ਦਾ ਕਰਦੇ ਆ ਨਾਗ ਬਾਬੇ ਦੀ ਅਰਦਾਸ ਵੀ ਅਰਦਾਸ ਬੇਨਤੀ ਕਰਦੇ ਆ ਪਰ ਅਸੀਂ ਜਿਹੜੇ ਜ਼ਖਮ ਠੀਕ ਆ ਉਹ ਦਵਾਈਆਂ ਨਾ ਕਰ ਦਵਾਈ ਨਾ ਕਰਦੇ ਠੀਕ ਆ